ਜੀ ਸਤਿ ਸ਼੍ਰੀ ਅਕਾਲ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ Raman Chahal ਚੈਨਲ ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਫਰਸ਼ੀ ਸਲਵਾਰ ਦੀ ਸਟਿਚਿੰਗ ਕਰਨੀ। ਆਪਾਂ ਸਲਵਾਰ ਕਟਿੰਗ ਕਰ ਲਈ ਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਸਟਿਚਿੰਗ ਕਰਨੀ ਜੀ। ਹੁਣ ਆਪਾਂ ਤੁਹਾਨੂੰ ਦੱਸਾਂਗੇ ਗੁੰਮ ਕਰਕੇ ਆਸਣ ਅਟੈਚ ਕਰਨਾ। ਹੁਣ ਆਪਾਂ ਪਹਿਲਾਂ ਆਸਣ ਵਾਲੀ ਸਿਲਾਈ ਲਗਾਵਾਂਗੇ। ਇਹ ਆਪਣਾ ਮੇਨ ਫੈਬਰਿਕ ਹੋ ਗਿਆ, ਇਹ ਆਪਣੇ ਤਿੰਨੋਂ ਪੱਲੇ ਇੱਕ ਸਾਈਡ ਹੋ ਗਏ, ਲਾਈਨਿੰਗ ਵਾਲੇ ਐਂਡ ਮੇਨ ਫੈਬਰਿਕ। ਤੁਹਾਨੂੰ ਸਿਲਾਈ ਲਾ ਕੇ ਦਿਖਾਉਣੇ ਆ। ਹਾਂਜੀ, ਇਹ ਦੇਖੋ ਆਪਣੀ ਇਹ ਸਿਲਾਈ ਲੱਗ ਚੁੱਕੀ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸਾਂਗੇ, ਦਿਖਾਵਾਂਗੇ ਕਿ ਇਹ ਕਿਵੇਂ ਗੁੰਮ ਹੋਊਗੀ। ਹਾਂਜੀ, ਆਪਣੀ ਸਿਲਾਈ ਲੱਗ ਚੁੱਕੀ ਹੈ ਜੀ। ਹੁਣ ਆਪਾਂ ਤੁਹਾਨੂੰ ਇਹ ਸਿਲਾਈ ਉੱਪਰੋਂ ਦਾਬ ਕੇ ਦਿਖਾਉਂਦੇ ਹਾਂ। ਹੁਣ ਆਪਾਂ ਸਿਲਾਈ ਨੂੰ ਉੱਪਰੋਂ ਦੱਬ ਦੇਵਾਂਗੇ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਹਾਂਜੀ, ਹੁਣ ਆਪਾਂ ਤੁਹਾਨੂੰ ਗੁੰਮ ਕਰੀ ਗਈ ਸਿਲਾਈ ਉੱਪਰੋਂ ਆਪਾਂ ਦਾਬ ਕੇ ਦਿਖਾਉਂਦੇ ਹਾਂ, ਅੱਗੇ ਦਿਖਾਉਂਦੇ ਕਿੰਨੀ ਫਿਨਿਸ਼ਿੰਗ ਨਾਲ ਸਿਲਾਈ ਲੱਗੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਆਪਣੇ ਕੋਲ ਫਰਸ਼ੀ ਸਲਵਾਰ ਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਉੱਪਰ ਆਪਾਂ ਬਲ ਪਾਉਣੇ ਜੀ। ਬਿਲਕੁਲ ਨੁੱਕਰ ਤੇ ਆਪਾਂ ਟੱਕ ਲਾ ਲੈਣਾ ਜੀ। ਉਸ ਤੋਂ ਬਾਅਦ ਆਪਾਂ ਤਿੰਨ ਇੰਚ ਦਾ ਅੱਗੇ ਟੱਕ ਲਾਉਣਾ ਜੀ। ਇਹ ਦੇਖੋ, ਇੱਥੇ ਆਪਾਂ ਤਿੰਨ ਇੰਚ ਦਾ ਟੱਕ ਲਾਵਾਂਗੇ। ਹੁਣ ਆਪਾਂ ਇਹ ਵਾਲਾ ਬਲ ਇੱਥੋਂ ਚੱਕ ਕੇ ਇਸ ਤਰ੍ਹਾਂ ਆਹ ਚੀਜ਼ ਤੇ ਬਲ ਲੈ ਕੇ ਆਉਣਾ ਜੀ। ਇਹ ਆਪਣੇ ਬਲ ਪੈਣਗੇ। ਇਸ ਤਰ੍ਹਾਂ ਅਟੈਚ ਕਰਕੇ ਅੱਗੇ ਆਪਾਂ ਬਿਲਕੁਲ ਛੋਟੇ ਛੋਟੇ ਬਲ ਅਟੈਚ ਕਰਨੇ ਨੇ। ਹਾਂਜੀ, ਹੁਣ ਆਪਾਂ ਤੁਹਾਨੂੰ ਬਲ ਪਾ ਕੇ ਦਿਖਾਉਣੇ ਜੀ। ਜਿਹੜਾ ਆਪਾਂ ਤਿੰਨ ਇੰਚ ਤੇ ਟੱਕ ਲਗਾਇਆ ਸੀ, ਉਹਦੇ ਉੱਪਰ ਆਪਾਂ ਬਲ ਪਾ ਰਹੇ ਹਾਂ। ਹਾਂਜੀ, ਇਸ ਤਰੀਕੇ ਨਾਲ ਆਪਣਾ ਬਲ ਪੈਣਾ। ਹਾਂਜੀ, ਹੁਣ ਆਪਾਂ ਸਲਵਾਰ 'ਚ ਬਲ ਪਾ ਲਏ ਨੇ ਜੀ। ਹੁਣ ਆਪਾਂ ਬੈਲਟ ਰੈਡੀ ਕਰਦੇ ਹਾਂ ਜੀ। ਉਸੇ ਤਰ੍ਹਾਂ ਹੀ ਆਪਾਂ ਬੈਲਟ ਰੈਡੀ ਕਰਾਂਗੇ ਗੁੰਮ ਸਿਲਾਈ ਲਾ ਕੇ ਜੀ, ਜਿਵੇਂ ਆਪਾਂ ਪਹਿਲਾਂ ਗੁੰਮ ਕਰਕੇ ਬਣਾਈ ਜੀ। ਹਾਂਜੀ, ਹੁਣ ਆਪਾਂ ਇੱਥੇ ਚਿੜੀ ਬਣਾਵਾਂਗੇ, ਇਸ ਕਰਕੇ ਆਪਾਂ ਦੋ ਇੰਚ ਸਿਲਾਈ ਪਿੱਛੇ ਛੱਡਾਂਗੇ। ਇਹ ਆਪਾਂ ਸੱਤ ਇੰਚ ਦੀ ਬੈਲਟ ਰੱਖੀ ਹੈ ਜੀ, ਤੇ ਆਪਾਂ ਲਾਈਨਿੰਗ ਦਾ ਕੱਪੜਾ ਰੱਖਣ ਨਾਲ ਸਾਢੇ ਚਾਰ ਇੰਚ, ਤਾਂ ਜੋ ਆਪਾਂ ਨੂੰ ਨਾਲਾ ਪਾਉਣ ਵਿੱਚ ਕੋਈ ਦਿੱਕਤ ਨਾ ਆਵੇ। ਨਹੀਂ ਕਈ ਵਾਰ ਕੱਪੜਾ ਵਿੱਚ ਅਟਕ ਜਾਂਦਾ ਤੇ ਆਪਣਾ ਨਾਲਾ ਅੱਗੇ ਨਹੀਂ ਜਾਂਦਾ ਹੈ ਜੀ। ਆਪਾਂ ਬੈਲਟ ਰੈਡੀ ਕਰ ਲਈ ਜੀ। ਹੁਣ ਆਪਾਂ ਤੁਹਾਨੂੰ ਸਲਵਾਰ ਨਾਲ ਅਟੈਚ ਕਰਕੇ ਦਿਖਾਉਣੇ ਆ। ਬਸ ਲਓ ਜੀ, ਆਪਣੀ ਬੈਲਟ ਲੱਗ ਚੁੱਕੀ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਫਾਈਨਲ ਲੁੱਕ। ਹਾਂਜੀ, ਇਸ ਤਰ੍ਹਾਂ ਆਪਣੀ ਬੈਲਟ ਰੈਡੀ ਹੋ ਗਈ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬਲਾਂ ਉੱਪਰ ਦਾਬਵੀਂ ਸਿਲਾਈ ਲਗਾ ਕੇ।
ਜੀ। ਹੁਣ ਆਪਾਂ ਇਹ ਵਾਲੀ ਬੁਕਰਮ ਪਾਵਾਂਗੇ ਜੀ। ਇਹ ਹੈਗੀ ਸੱਤ ਇੰਚ ਚੌੜੀ ਬੁਕਰਮ। ਇਹ ਆਪਾਂ ਪੇਸਟਿੰਗ ਆਪਾਂ ਸਲਵਾਰ ਵਾਲੇ ਕੱਪੜੇ ਨਾਲ ਅਟੈਚ ਕਰ ਲਈ ਜੀ। ਹੁਣ ਆਪਾਂ ਇਹਦੇ ਉੱਪਰ ਕੱਪੜਾ ਲਾਵਾਂਗੇ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਕੱਪੜਾ ਲਾ ਕੇ। ਹਾਂਜੀ, ਤੁਸੀਂ ਦੇਖੋਗੇ ਪਹਿਲਾਂ ਆਪਾਂ ਸਲਵਾਰ ਨਾਲ ਪੇਸਟਿੰਗ ਅਟੈਚ ਕੀਤੀ ਸੀ, ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਕੱਪੜਾ ਲਗਾਇਆ ਜੀ। ਇਹ ਆਪਾਂ ਕੱਪੜਾ ਦੂਰਾ ਕਰਕੇ ਲਾਵਾਂਗੇ। ਹੁਣ ਤੁਹਾਨੂੰ ਦਿਖਾਵਾਂਗੇ ਅੱਗੇ ਫਾਈਨਲ ਲੁੱਕ। ਜੀ ਫਰੈਂਡਸ, ਆਪਣੀ ਸਲਵਾਰ ਬਣ ਕੇ ਬਿਲਕੁਲ ਰੈਡੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਫਾਈਨਲ ਲੁੱਕ। ਜੀ, ਇਹ ਹੋ ਗਈ ਆਪਣੀ ਫਰਸ਼ੀ ਸਲਵਾਰ ਫਾਈਨਲ ਲੁੱਕ। ਸਟ੍ਰੇਟ ਸਲਵਾਰ, ਫਰਸ਼ੀ ਸਲਵਾਰ ਦੀ ਸੇਮ ਕਟਿੰਗ ਹੁੰਦੀ ਹੈ ਜੀ, ਬਸ ਥੋੜਾ ਵਲਾਂ 'ਚ ਹੀ ਫਰਕ ਹੁੰਦਾ। ਇਹਦੇ ਆਪਾਂ ਵਲ ਅਲੱਗ ਤੋਂ ਚੱਕ ਕੇ ਤਿੰਨ ਇੰਚ ਤੋਂ ਪਾਉਣਾ ਹੁੰਦਾ। ਬਾਕੀ ਸੇਮ ਕਟਿੰਗ, ਸੇਮ ਸਟਿਚਿੰਗ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। Thank you.